ਲਵੀ ਸੱਜਣੋ ਕਰੋ ਕਿਰਨਾ ਦਰਸ਼ਨ ਆ ਕਾਂ ਦੇਖੋ ਜਿਵੇਂ ਆਪਾਂ ਪਿਆਸੇ ਕਾਗੂਏ ਵਾਲੀ ਕਹਾਣੀ ਨਹੀਂ ਸੀ ਸੁਣੀ ਇਹ ਤਾਂ ਸਾਲਾ ਉਹਨਾਂ ਤੋਂ ਵੀ ਟੱਪਿਆ ਹੋਇਆ ਆ ਮਤਲਬ ਕਿ ਪੌਲੀਥੀਨ ਵਿੱਚ ਆ ਹੋਇਆ ਲਫਾਫਾ ਉਹਦੇ ਵਿੱਚ ਬੇਲਾਂ ਲੱਗੀਆਂ ਹੋਈਆਂ ਨੇ ਮੋਗੇ ਜੇ ਕਰਕੇ ਇਹ ਸਾਲਾ ਬੇਲ ਨੂੰ ਜੜਾਂ ਚੋਂ ਪੱਟਦਾ ਪਤਾ ਨਹੀਂ ਉਹਦੇ ਵਿੱਚ ਚੁੰਝ ਮਾਰ ਕੇ ਕੀ ਕੱਢਦਾ ਕੀ ਖਾਂਦਾ ਪਤਾ ਨਹੀਂ ਤਾਂ ਉਹਦੇ ਵਿੱਚ ਕੋਈ ਮਾਊ ਮੂ ਆ ਜਿਹੜੇ ਕੀੜੇ ਜੇ ਹੁੰਦੇ ਨੇ ਸੁੰਡ ਸੰਡ ਜੇ ਉਹ ਖਾਂਦਾ ਜਾਂ ਰੱਬ ਜਾਣੇ ਬੀ ਖਾਂਦਾ ਪਰ ਬੀ ਤਾਂ ਉਹ ਪੂਰਾ ਬਣਿਆ ਤਣਿਆ ਉਹ ਮਿੱਟੀ ਆ ਉਹਦੇ ਆਲੇ-ਦਾਲੇ ਉਹਨੂੰ ਤਾਂ ਤੋੜਦਾ ਨਹੀਂ ਬੀਜ ਤਾਂ ਮੇਰਾ ਖਿਆਲ ਹੈ ਨਹੀਂ ਖਾਂਦਾ ਉਹਦੇ ਵਿੱਚ ਕੋਈ ਮਾਊ ਆ ਜਾਂ ਕੋਈ ਜਾਨਵਰ ਆ ਜਿਹੜਾ ਇਹਦੀ ਖਰਾਕ ਆ ਉਹਨੂੰ ਚੱਕ ਕੇ ਖਾਂਦਾ ਇਹ ਤਾਂ ਸਾਲਾ ਯਾਰ ਐਸਾ ਬਹੁਤ ਨੁਕਸਾਨ ਕਰ ਦੂ ਬੰਦੇ ਦਾ ਇਹਦਾ ਗਾਲ ਕੇ ਧਰ ਦੂ ਇਹਦਾ ਮੈਨੂੰ ਲੱਗਦਾ ਹੈ 1.5 ਮਿੰਟ ਦੇ ਵਿੱਚ 5-7 ਪੇਲਾਂ ਪੱਟਦੀਆਂ ਜੇ ਸਾਰੀ ਦਿਹਾੜੀ ਲੱਗਿਆ ਰਹੇ ਇਹਦਾ ਮੇਰਾ ਖਿਆਲ ਆ ਵੀ ਕਿਲਾ ਸਾਫ ਤਾਂ ਸਬੂਤਾ ਪੱਟ ਕੇ ਬੰਦੇ ਦੇ ਹੱਥ 'ਚ ਪੜਾ ਦੂ ਅਗਲਾ ਮੇਰੇ ਤੇਰੇ ਵਰਗਾ ਗਵਾਂਡੀਆਂ ਨਾਲ ਲੜਦਾ ਫਿਰ ਜਊਗਾ ਮੇਰੀਆਂ ਕੋਈ ਬੇਲਾਂ ਪੱਟ ਗਿਆ ਕੋਈ ਬੰਦਾ ਗੈਸ ਕਰ ਸਕਦਾ ਕਿ ਐਵੇਂ ਕਾਂ ਜਾਂ ਕੋਈ ਜਾਨਵਰ ਐਵੇਂ ਬੇਲਾਂ ਪੱਟੇ ਐ ਵੀ ਜਿਹਨੂੰ ਆਪਾਂ ਪਹਾੜੀ ਕਾਂ ਕਹਿੰਦੇ ਹੁੰਨੇ ਆ ਸਾਲਾ ਉਹ ਆ ਆਰਾਮ ਨਾਲ ਫਿਰਦਾ ਪੱਟ ਕੇ ਹੋ ਜਾਂਦਾ ਦੇਖੋ ਕਿਦਾਂ ਦੇ ਸਿਸਟਮ ਨੇ ਮੈਂ ਤਾਂ ਪਹਿਲੀ ਵਾਰ ਦੇਖਿਆ ਕਿਸੇ ਨੇ ਵੀਡੀਓ ਭੇਜੀ ਇਹ ਨਹੀਂ ਪਤਾ ਵੀ ਇਹ ਇੰਡੀਆ ਦੀ ਆ ਜਾਂ ਕਿਤੇ ਬਾਹਰ ਦੀ ਆ ਇਹ ਤਾਂ ਰੱਬੇ ਜਾਣਦਾ ਔਰ ਯਾਨੀ ਕਿ ਕੰਮ ਬੂਰਾ ਬੈਲੀ ਆ ਲੱਗਦੀ ਬਾਹਰ ਦੀ ਆ ਜਿਹੜਾ ਸਾਰਾ ਕਾਲਾ ਕੰਮ ਆ ਉਹ 20 ਨੇ ਸਾਰੇ ਕਾਲੇ ਕਾਂ ਤਾਂ